ਦੋ ਦਿਨ ਪਹਿਲਾਂ ਵਿਆਹੇ ਮੁੰਡੇ ਦੀ ਜਾਨ ਚਲੀ ਗਈ ਹੈ। ਤਾਂ ਦੱਸ ਦਈਏ ਕਿ ਇਹ ਮਾਮਲਾ ਸਾਹਮਣੇ ਆਇਆ ਜਿੱਥੇ ਦੋ ਦਿਨ ਪਹਿਲਾਂ ਹੀ ਟੱਬਰ ਨੇ ਚਾਵਾਂ ਦੇ ਨਾਲ ਪੁੱਤ ਦਾ ਵਿਆਹ ਕੀਤਾ ਤੇ ਹੁਣ ਜਵਾਨ ਪੁੱਤ ਦੀ ਮੌਤ ਦੀ ਮਨਹੂਸ ਖਬਰ ਪਰਿਵਾਰ ਨੂੰ ਮਿਲੀ ਹੈ। ਤਾਂ ਨਾਭਾ ਦੇ ਪਿੰਡ ਚੌਧਰੀ ਮਾਜਰਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰ ਦਾ ਇਹ ਕਹਿਣਾ ਹੈ ਕਿ ਬਾਈ ਤਰੀਕ ਨੂੰ ਮੁੰਡੇ ਦਾ ਵਿਆਹ ਹੁੰਦਾ ਹੈ। ਨਵੀਂ ਵਿਆਹੀ ਕੁੜੀ ਆਪਣੇ ਪੇਕੇ ਘਰ ਫੇਰਾ ਪਾਉਣ ਦੇ ਲਈ ਚਲੀ ਜਾਂਦੀ ਹੈ ਤੇ ਮੁੰਡੇ ਦੇ ਕੁਝ ਦੋਸਤਾਂ ਦੇ ਵੱਲੋਂ ਫੋਨ ਤੇ ਪਾਰਟੀ ਦੇ ਲਈ ਬੁਲਾਇਆ ਜਾਂਦਾ ਹੈ। ਮੁੰਡਾ ਦੋਸਤਾਂ ਦੇ ਕਹਿਣ ਤੇ ਉਹਨਾਂ ਦੇ ਨਾਲ ਚਲਾ ਜਾਂਦਾ ਹੈ ਤੇ ਫਿਰ ਕੁਝ ਦੇਰ ਬਾਅਦ ਪਰਿਵਾਰ ਨੂੰ ਫੋਨ ਆਉਂਦਾ ਹੈ ਕਿ ਤੁਹਾਡੇ ਪੁੱਤ ਦੀ ਗੁਰੁ ਘਰ ਨੇੜੇ ਮ੍ਰਿਤਕ ਦੇਹ ਮਿਲੀ ਹੈ। ਤਾਂ ਸੁਣਦੇ ਹੀ ਟੱਬਰ ਦੇ ਪੈਰਾਂ ਹੇਠੋਂ ਤਾਂ ਜ਼ਮੀਨ ਹੀ ਖਿਸਕ ਜਾਂਦੀ ਹੈ। ਜਦੋਂ ਟੱਬਰ ਮੌਕੇ ਤੇ ਪਹੁੰਚਿਆ ਤਾਂ ਲਾਸ਼ ਵੇਖ ਕੇ ਤਾਂ ਪਰਿਵਾਰ ਧਾਹਾਂ ਮਾਰ ਕੇ ਰੋਂਦਾ ਹੈ। ਤਾਂ ਅਜੇ ਵਿਆਹ ਦਾ ਚਾਅ ਵੀ ਪੂਰਾ ਨਹੀਂ ਹੋਇਆ ਸੀ ਕਿ ਨਵੇਂ ਵਿਆਹੇ ਮੁੰਡੇ ਦੀ ਜਾਨ ਚਲੀ ਗਈ ਹੈ। ਫਿਲਹਾਲ ਪਰਿਵਾਰ ਇਹ ਕਹਿ ਰਿਹਾ ਕਿ ਸਾਨੂੰ ਕਿਸੇ ਤੇ ਸ਼ੱਕ ਨਹੀਂ ਹੈ, ਤਫਤੀਸ਼ ਕੀਤੀ ਜਾਣੀ ਚਾਹੀਦੀ ਹੈ ਕਿ ਮੁੰਡੇ ਦੇ ਨਾਲ ਆਖਰ ਹੋਇਆ ਕੀ ਹੈ। ਨਵੀਂ ਵਿਆਹੀ ਕੁੜੀ ਜੋ ਕਿ ਪੇਕੇ ਘਰ ਫੇਰਾ ਪਾਉਣ ਗਈ ਸੀ, ਜਿਸ ਨੂੰ ਮੁੰਡੇ ਨੇ ਲੈਣ ਜਾਣਾ ਸੀ, ਪਰ ਇਹ ਮੰਦਭਾਗੀ ਖਬਰ ਸਾਹਮਣੇ ਆ ਜਾਂਦੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਟੱਬਰ ਇਨਸਾਫ ਦੀ ਮੰਗ ਕਰ ਰਿਹਾ ਕਿ ਤਫਤੀਸ਼ ਹੋਣੀ ਚਾਹੀਦੀ ਹੈ ਕਿ ਆਖਰ ਮੁੰਡੇ ਦੀ ਜਾਨ ਕਿਵੇਂ ਗਈ ਹੈ। ਤਾਂ ਮੰਦਭਾਗੀ ਖਬਰ ਨਾਭਾ ਦੇ ਪਿੰਡ ਚੌਧਰੀ ਮਾਜਰਾ ਦੀ ਹੈ, ਜਿੱਥੇ ਦੋ ਦਿਨ ਪਹਿਲਾਂ ਵਿਆਹੇ ਤੇਈ ਸਾਲਾ ਜਵਾਨ ਮੁੰਡੇ ਦੀ ਲਾਸ਼ ਬਰਾਮਦ ਹੋਈ ਹੈ।
ਸਿੰਘ ਹੈ, ਮੈਂ ਨਰਵਾਣੇ ਰਹਿੰਦਾ, ਅਸਲੀ ਪਿੰਡ ਮੇਰਾ ਸ਼ੇਖੂਪੁਰ ਹੈ। ਇਹ ਮੇਰਾ ਭਾਣਜੇ ਦਾ ਲੜਕਾ ਹੈ, ਦੀਪੂ ਕਹਿੰਦੇ ਹੈ, ਸੰਦੀਪ ਬਾਬਾ ਨਾਮ ਹੈ ਇਹਦੀ। ਹੁਣੇ ਤਿੰਨ ਚਾਰ ਦਿਨ ਪਹਿਲਾਂ ਸ਼ਾਦੀ ਹੋਈ ਹੈ, ਮੇਰਾ ਖਿਆਲ ਹੈ ਇੱਕੀ ਤਰੀਕ ਦੀ ਬਰਾਤ ਸੀ ਸ਼ਾਇਦ, ਇੱਕੀ ਤਰੀਕ ਦੀ, ਬਾਈ ਦੀ, ਹਾਂ।
ਬਾਈ ਦੀ ਬਾਈ ਤਰੀਕ ਦੀ ਬਰਾਤ।
ਤੁਸੀਂ ਪੁੱਛੋ ਇਹਦੇ ਬਾਰੇ। ਦੇਖੋ, ਅਸੀਂ ਵੀ ਹੁਣੀ ਆਏ ਹਾਂ, ਥੋੜ੍ਹਾ ਗਲਤ ਪਤਾ ਲੱਗਿਆ, ਇਹਦਾ ਮੋਬਾਈਲ ਵੀ ਮਿਲ ਗਿਆ। ਰਾਤੀ ਕੱਲ੍ਹ ਇਹਦੀ ਵਾਈਫ ਅਤੇ ਇਹਦੇ ਮਾਂ ਬਾਪ ਆਪਣੀ ਕੁੜੀ ਨੂੰ ਲੈ ਗਏ ਸੀ ਫੇਰਾ ਪਾਉਣ ਵਾਸਤੇ, ਲੈ ਜਾਂਦੇ ਇੱਕ ਦਿਨ ਵਾਸਤੇ। ਅੱਜ ਉਹਨੂੰ ਲੈਣ ਜਾਣਾ ਸੀ। ਸਤਸੰਗੀ ਪਰਿਵਾਰ ਹੈ, ਮਹਾਰਾਜ ਜੀ ਨੇ ਇੱਥੇ ਆਉਣਾ ਕੱਲ੍ਹ ਨੂੰ ਨਾਭੇ 'ਚ, ਇਸ ਕਰਕੇ ਵੀ ਇਹ ਕੁੜੀ ਨੂੰ ਅੱਜ ਇਹਨਾਂ ਨੇ ਕਾਰ ਤਿਆਰੀ ਕੀਤੀ, ਲੈ ਕੇ ਆਉਣਾ ਸੀ। ਜਦ ਲੈ ਕੇ ਆਉਣਾ ਸੀ ਅੱਜ, ਅਤੇ ਇਹ ਰਾਤ ਇਹ ਸਵੇਰੇ ਇਹ ਘਟਨਾ ਹੋਈ। ਇਹ ਹੋਈ ਇੱਦਾਂ ਪਤਾ ਲੱਗਿਆ ਹੈ ਕਿ ਰਾਤੀ ਕੁਛ ਫੋਨ ਆਏ ਲੜਕਿਆਂ ਦੇ, ਉਹ ਫੋਨਾਂ ਦੇ ਨਾਲ ਇਹ ਨਾਲ ਚਲੇ ਗਿਆ। ਕਹਿੰਦੇ ਪਾਰਟੀ ਹੈ ਜਾਂ ਕੁਛ ਤਰ੍ਹਾਂ ਕੀ ਕੁਛ ਗੱਲਬਾਤ ਹੋਈ ਹੈ, ਕੁਛ ਲੜਕਿਆਂ ਨੇ ਬੁਲਾਇਆ। ਉਸ ਤੋਂ ਬਾਅਦ ਫਿਰ ਇਹਨਾਂ ਦੇ ਪਿੰਡ ਘਰ ਦੇ ਵਿੱਚ ਮੈਂ ਹੁਣ ਮੈਂ ਲੇਡੀਜ਼ ਗੱਲ ਦਾ ਪਤਾ ਲੱਗਿਆ ਮੈਨੂੰ, ਬੋਲ ਰਹੀਆਂ ਸੀ ਕਿ ਤੂੰ ਆ ਜਾ, ਫੋਨ ਆਇਆ, ਕਹਿੰਦਾ ਮੈਂ ਆਉਂਦਾ ਹੈ। ਇਹ ਫਿਰ ਨਹੀਂ ਆਇਆ। ਤਾਂ ਫਿਰ ਰਾਤ ਸੁਬਾਹ ਹਾਂ ਇਹ ਗੁਰਦੁਆਰੇ ਦੇ ਨਾਲ ਇੱਕ ਡੈੱਡ ਬੋਡੀ ਪਈ ਤੀ, ਕਿਸੇ ਨੇ ਦੇਖੀ। ਇਹ ਫਿਰ ਇਹ ਮੁੰਡੇ ਦਾ ਪਤਾ ਲੱਗਿਆ ਵੀ ਇਹ ਮੁੰਡਾ ਹੈ। ਇਹ ਘਟਨਾ ਇੱਥੇ ਤੱਕ ਪਹੁੰਚੀ ਹੈ।
ਕੀ ਕੀ ਨਾਮ ਕੀ ਹੈ ਜੀ ਮੁੰਡੇ ਦਾ?
ਮੁੰਡੇ ਦਾ ਨਾਮ ਘਰ 'ਚ ਅਸੀਂ ਦੀਪੂ ਕਹਿੰਦੇ ਆ, ਨਾਮ ਸੰਦੀਪ ਹੈ, ਮੇਰੇ ਸਕੇ ਭਾਣਜੇ ਦਾ
ਸੰਦੀਪ ਬਾਬਾ।
ਕਿੰਨੀ ਕੁ ਉਮਰ ਹੈ ਜੀ?
ਲੜਕਾ ਹੈ। ਉਮਰ ਹੋਊਗੀ ਇਹਦੀ ਬਾਈ ਚੌਵੀ ਕੁ ਸਾਲ ਹੋਣੀ, ਤੇਈ ਚੌਵੀ ਸਾਲ ਹੈ।
ਤੇਈ ਚੌਵੀ ਸਾਲ।
ਕੀ ਕਰਦਾ ਕੀ ਸੀ ਮੁੰਡਾ ਜੀ?
ਇਹ ਮੁੰਡਾ ਆਪਣੇ ਹੀ ਕਾਰੋਬਾਰ ਕਰਦਾ ਤਾ, ਪਹਿਲਾਂ ਇਹਨੇ ਮਿਸਤਰੀ ਪਣਾ ਵੀ ਸਿੱਖਿਆ, ਕੰਮ ਕਰਦਾ ਸੀ, ਹੁਣ ਆਪਣੇ ਪਰਿਵਾਰ 'ਚ ਠੀਕ ਹੈ, ਨਾਈਸ ਪਰਿਵਾਰ ਹੈ।
ਕਿਤੇ ਸ਼ੱਕ ਜਾ ਰਿਹਾ ਤੁਹਾਡਾ?
ਵਾਲੀ ਗੱਲ ਅਸੀਂ ਨਹੀਂ ਕਹਿ ਸਕਦੇ ਆਦੇ, ਅਸੀਂ ਸ਼ੱਕ ਦੀ ਗੱਲ ਨਹੀਂ ਕਹਿ ਸਕਦੇ ਤੇ ਹੁਣ ਜੋ ਪੋਸਟਮਾਰਟਮ ਤੋਂ ਬਾਅਦ ਕੁਝ ਪਤਾ ਲੱਗੇਗਾ। ਹਾਂ, ਇੱਕ ਗੱਲ ਜ਼ਰੂਰ ਹੈ, ਮਾਂ-ਬਾਪ ਜਦੋਂ ਮਾੜੀ ਸੋਝੀ ਆਊਗੀ, ਪੋਸਟਮਾਰਟਮ ਇਹ ਹੋਊਗੀ।
ਦੇਖੋ ਜੀ, ਸਾਨੂੰ ਤਾਂ ਸਵੇਰੇ ਪਤਾ ਲੱਗਿਆ ਵੀ ਜੋ ਵੀ ਕੁਛ ਹੋਇਆ। ਅਸੀਂ ਤਾਂ ਕੱਲ੍ਹ ਜਿਵੇਂ ਸਾਨੂੰ ਇਹਨਾਂ ਨੇ ਦੱਸਿਆ ਆਇਆਂ ਨੂੰ ਵੀ ਇਹ ਮੁੰਡਿਆਂ ਨੇ ਕਿਤੇ ਵਿਆਹ ਦੀ ਪਾਰਟੀ ਪੂਰਟੀ ਕਰਨੀ ਸੀਗੀ ਆਪਣੀ, ਇਹਨੂੰ ਬੁਲਾ ਲਿਆ ਬੰਦਿਆਂ ਨੇ, ਮੁੰਡਿਆਂ ਨੇ। ਉੱਥੇ ਜਾ ਕੇ ਫਿਰ ਇਹ ਰਾਤ ਨੂੰ ਫੋਨ ਇਹਨੂੰ ਕੀਤੇ ਗਏ, ਇਹਨੇ ਕੋਈ ਫੋਨ ਅਟੈਂਡ ਨਹੀਂ ਕੀਤਾ, ਕੋਈ ਗੱਲਬਾਤ ਨਹੀਂ ਹੋਈ ਇਹਦੇ ਨਾਲ ਸਾਡੀ। ਸਾਰੀ ਰਾਤ ਇਹਨੂੰ ਲੱਭਿਆ ਲੁੱਭਿਆ ਵੀ ਅੱਜ ਥੋੜ੍ਹਾ ਮੋਟਾ ਅਸੀਂ, ਸਾਨੂੰ ਨਹੀਂ ਪਤਾ ਲੱਗਿਆ। ਸਵੇਰੇ ਜਾ ਕੇ ਪਤਾ ਲੱਗਿਆ ਵੀ ਪਿੰਡ ਦੇ ਬਾਹਰ ਇੱਕ ਡੈੱਡ ਬੋਡੀ ਪਈ ਆ। ਚਲੋ ਉੱਧਰ ਅਸੀਂ ਚਲੇ ਗਏ, ਫਿਰ ਦੇਖਿਆ ਇਹਨਾਂ ਨੇ ਮੁੰਡਿਆਂ ਨੇ ਜਾ ਕੇ ਨਾਲ ਦਿਆਂ ਨੇ, ਅਸੀਂ ਥੋੜ੍ਹਾ ਲੇਟ ਆਏ ਹਾਂ ਅਤੇ ਇਹ ਮੁੰਡਾ ਸਾਡਾ ਹੀ ਸੀਗਾ। ਇਹ ਸਾਨੂੰ ਹੁਣ ਇਹਦੇ ਬਾਰੇ ਹਜੇ ਕੁਛ ਜਾਣਕਾਰੀ ਨਹੀਂ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਤੀਜਾ ਲੱਗਦਾ ਸੀਗਾ।
ਤੁਹਾਡਾ ਕੀ ਨਾਮ?
ਰਿਸ਼ਤੇਦਾਰੀ।
ਹਾਲਤ ਦੇਖੋ ਜੀ, ਇਹ ਜਦ ਗਏ ਸੀਗੇ ਡੈਡ ਹੀ ਸੀਗਾ, ਉਹ ਹਾਲਤ ਠੀਕ ਹੀ ਸੀਗੀ, ਕੋਈ ਸ- ਨਹੀਂ ਕੋਈ ਸੱਟ ਪੇਟ ਨਹੀਂ ਮਾਰੀ ਹੋਈ, ਕੋਈ ਕੁਛ ਨਹੀਂ, ਉਹ ਭੇਦ ਭਰੀ ਹਾਲਤ ਸੀਗੀ, ਯਾਨੀ ਕਿ ਕਾਰਨਾਂ ਦਾ ਹਜੇ ਪਤਾ ਨਹੀਂ ਹੈਗਾ।
ਕਿਹੜੇ ਪਿੰਡ ਦਾ ਵਸਨੀਕ ਸੀ?
ਇਹ ਚੌਧਰੀ ਮਾਜਰਾ ਪਿੰਡ ਤੋਂ।
ਉਮਰ ਕਰੀਬ?
ਉਮਰ ਕਰੀਬ ਇਹਦੀ ਤੇਈ ਚੌਵੀ ਸਾਲ ਹੈਗੀ ਆ। ਕੰਮਕਾਰ ਪਹਿਲਾਂ ਇਹ ਗੱਡੀਆਂ ਗੁੱਡੀਆਂ ਦਾ ਕੰਮ ਸਿੱਖਦਾ ਸੀਗਾ, ਚਲੋ ਉਹ ਕਰ ਲਿਆ ਸੀਗਾ। ਹੁਣ ਇਹ ਕੱਪੜੇ ਦੀ ਦੁਕਾਨ ਤੇ ਲੱਗਿਆ ਹੋਇਆ ਸੀਗਾ ਨਾਭੇ।
ਕੀ ਨਾਮ ਸੀ ਬੱਚੇ ਦਾ?
ਬੱਚੇ ਦਾ ਨਾਮ ਸੰਦੀਪ ਬਾਵਾ।
ਜਿਹੜੇ ਪ- ਮੁੰਡਿਆਂ ਨਾਲ ਪਾਰਟੀ ਕਰਨ ਗਿਆ ਸੀ, ਉਹ ਪਿੰਡ ਦੇ ਹੀ ਨੇ ਜਾਂ ਬਾਹਰਲੇ ਮੁੰਡੇ?
ਉਹਦੇ ਬਾਰੇ ਸਾਨੂੰ ਹਜੇ ਨੌਲੇਜ ਹੈ ਨਹੀਂ, ਉਹ ਬਾਹਰ ਦੇ ਸੀਗੇ।